ਤੋਂ ਦਰਮਲੇ ਸਰ ਤੋਂ ਗੁਰਦਾਸਪੁਰ ਵੱਲ ਨੂੰ ਆ ਰਹੀ ਟ੍ਰੇਨ ਹੇਠਾਂ ਆਉਣ ਦੇ ਨਾਲ ਇੱਕ ਵਿਅਕਤੀ ਬੁਰੀ ਤਰ੍ਹਾਂ ਦੇ ਨਾਲ ਘਟਿਆ ਗਿਆ ਜਿਸ ਦੀ ਪਛਾਣ ਬਲਵਿੰਦਰ ਸਿੰਘ ਵਾਸੀ ਚੋੜ ਸਿੰਧਵਾ ਦੇ ਤੌਰ ਤੇ ਹੋਈ ਹੈ ਤਾਂ ਪਰਿਵਾਰ ਅਨਸਾਰ ਮ੍ਰਿਤਕ ਪੰਜਾਬ ਪੁਲਿਸ ਤੋਂ ਐਸਆਈ ਦੇ ਤੌਰ ਤੇ ਰਿਟਾਇਰ ਹੋਇਆ ਸੀ ਤੇ ਉਸ ਦੀ ਦਿਮਾਗੀ ਹਾਲਤ ਜਿਹੜੀ ਕਿ ਠੀਕ ਨਹੀਂ ਸੀ ਉਸ ਦਾ ਇਲਾਜ ਚੱਲ ਰਿਹਾ ਸੀ ਮ੍ਰਿਤਕ ਦੀ ਉਮਰ 49 ਸਾਲ ਦੀ ਕਰੀਬ ਦੱਸੀ ਜਾ ਰਹੀ ਹੈ ਤਾਂ ਉਸ ਨੇ ਦਿਮਾਗੀ ਬਿਮਾਰੀ ਦੇ ਚੱਲਦੇ ਹੀ ਸਮੇਂ ਤੋਂ ਪਹਿਲਾਂ ਮੈਕਮੇ ਤੋਂ ਰਿਟਾਇਰਮੈਂਟ ਲੈ ਲਈ ਸੀ ਤਾਂ ਪਰਿਵਾਰ ਅਨਸਾਰ ਉਹ ਦਵਾਈ ਖਾ ਕੇ ਰਾਤ ਨੂੰ ਘਰੋਂ ਬਿਨਾਂ ਦੱਸੇ ਕਿਸੇ ਨੂੰ ਚਲਾ ਗਿਆ ਇਸ ਵੇਲੇ ਉਹਨਾਂ ਨੂੰ ਇਸ ਤਰ੍ਹਾਂ ਘਟਨਾ ਦੀ ਸੂਚਨਾ ਮਿਲੀ ਹੈ ਤਾਂ ਉਹ ਰੇਲਵੇ ਪੁਲਿਸ ਥੰਕੀ ਗੁਰਦਾਸਪੁਰ ਦੇ ਇੰਚਾਰਜ ਭੁਪਿੰਦਰ ਸਿੰਘ ਨੇ ਦੱਸਿਆ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਮ੍ਰਿਤਕ ਦੀ ਲਾਸ਼ ਦਾ ਪੋਸਟਮਾਰਟਮ ਕਰਕੇ ਪਰਿਵਾਰ ਦੇ ਹਵਾਲੇ ਕੀਤਾ ਜਾਵੇਗਾ ਇਹ ਸਾਡਾ ਪਿੰਡ ਚੋੜਸਾਦਵਾ ਜੀ ਮਤਲਬ ਸਾਡੇ ਮਲਤਾਜ ਦਾ ਬੇਟਾ ਬਲਵਿੰਦਰ ਸਿੰਘ ਤੇ ਪੁਲਿਸ ਚੋਲਟ ਹੈ ਰ 150 ਸਾਲ ਹੋ ਗਿਆ ਹੋਇਆ ਨਾ ਤੇ ਇੱਕ ਘਰ ਇਹ ਦੋਵੇਂ ਜੀ ਰਹਿੰਦੇ ਸੀ ਬੇਟਾ ਇਹਨਾਂ ਦਾ ਬਾਰਵਾ ਬੇਟੀਆਂ ਨੇ ਦੋਵੇਂ ਬੈਈਆਂ ਤੇ ਸਿਰਪ੍ਰਹਾਈ ਨੇ ਫੋਨ ਉਠਕੇ ਕੀਤਾ ਵਾ 7 ਵਜੇ ਤੋਂ 5 ਮਿੰਟ ਗਿਆ ਤਾਂ ਹੀ ਕਰਤਾ ਮੈਂ ਸ਼ੌਪ ਤੇ ਜਾਣ ਲਿਆ ਆਪਣੀ ਤੇ ਘਰੋਂ ਨਿਕਲਿਆ ਹੀ ਜੇ ਤਾਂ ਮੈਨੂੰ ਕਹਿੰਦੇ ਵੀ ਵੀਰ ਤੇਰਾ ਰਾਤ ਦਾ ਲੱਭਣ ਨਹੀਂ ਡਿਆ ਤੇ ਪਤਾ ਨਹੀਂ ਕਿੱਥੇ ਚਲ ਗਿਆ ਵਾ ਪਹਿਲਾਂ ਇਹਨਾਂ ਨੇ ਫੋਨ ਉਸੇ ਵੇਲੇ ਕੀਤਾ ਵੀ ਆਹ ਗੱਲ ਆ ਤੇ ਮੈਂ ਕਿੱਥੇ ਚੱਲ ਕੇ ਸੀ ਜਾਣਾ ਸੀ ਉਹਨੇ ਕਿ ਦਰਵਾਜ਼ੇ ਬਿਲਕੁਲ ਬੰਦ ਆ ਜਿੰਦਰੇ ਕੰਦਾ ਉੱਚੀਆਂ ਨੇ ਘਰ ਦੀਆਂ ਤੇ ਲਾਗੇ ਕਹਿੰਦੇ ਮੇਰੇ ਸੁੱਤਾ ਮੈਨੂੰ ਪਤਾ ਨਹੀਂ ਲੱਗਾ ਰਾਤ ਇਹ ਕਿੱਥੇ ਚਲ ਗਿਆ ਮੈਂ ਚਲੋ ਆਸੇ ਪਾਸੇ ਵੇਖੋ ਮੜਾ ਜੀ ਕਿਤੇ ਕਿੱਥੇ ਚਲ ਗਿਆ ਉਹ ਫਿਰ ਜਸਟ ਦੋਆ ਮਿੰਟਾਂ ਬਾਅਦ ਹੀ ਫੋਨ ਕਰਤਾ ਵੀ ਜਦੋਂ ਫੋਨ ਆਇ ਤੇ ਸਾਨੂੰ ਵੀ ਮਨ ਦੇ ਵਿੱਚ ਇਹ ਆ ਵੀ ਇੰਦੀ ਛਿੱਤੀ ਮਤਲਬ ਰਾਤ ਆ ਕਿੱਦਾਂ ਗਿਆ ਵਾ ਜਦੋਂ ਇਮਰਤੀ ਦੁੱਧ ਲੈ ਕੇ ਮੇਰੇ ਕੋਲ ਦੁਕਾਨ ਤੋਂ ਗਏ ਆ ਮਤਲਬ ਚਲਦਾ ਫਿਰਦਾ ਕੋਈ ਅਸੀ ਗੱਲ ਨਹੀਂ ਹੈਗੀ ਰਾਤ ਘਰ ਸੀ ਰਾਤ ਘਰ ਸੀ ਸੁੱਤੇ ਦੋਏ ਜੀ ਸੁੱਤੇ ਘਰ ਲੱਗੇ ਹਾਂ ਉਹਨਾਂ ਦੇ ਦੱਸਣ ਮੁਤਾਬਕ ਇਹਨਾਂ ਦੇ ਵਾਈਫ ਦੇ ਦੱਸਣ ਦੇ ਮੁਤਾਬਕ ਤੇ ਜਦੋਂ ਅਸੀਂ ਗਏ ਆ ਸਵੇਰੇ ਇਹਨਾਂ ਦੇ ਘਰ ਗਏ ਇਹਨਾਂ ਨੇ ਮੈਨੂੰ ਦੱਸਿਆ ਵੀ ਅਸੀਂ ਬਿਲਕੁਲ ਲੱਗੇ ਲੱਗੇ ਸੁੱਤੀਆਂ ਲੱਗੇ ਮੰਜੀਆਂ ਡੋਹਾਈਆਂ ਨੇ ਤੇ ਰਾਤ ਉੱਠ ਕੇ ਗਿਆ ਵਾ ਕੰਧ ਕਿੱਦਾਂ ਟੱਪੀ ਆ ਕੰਧ ਕੋਨ ਤੇ ਮੈਂ ਦੇਖਿਆ ਕੋਈ ਨਿਸ਼ਾਨਤ ਕੋਈ ਹੈ ਨਹੀਂ ਇਹ ਸਮਝ ਲੱਗੀ ਨਹੀਂ ਵੀ ਇਹ ਕਿੱਦਾਂ ਇੱਥੋਂ ਤੱਕ ਨਹੀਂ ਮੈਂਟਲੀ ਅਫਸੈਟ ਕੋਈ ਨਹੀਂ ਪਰਸੋਂ ਮੈਨੂੰ ਦੁੱਧ ਦੇ ਪੈਸੇ ਦੇਖ ਗਏ ਨੇ ਜੇ ਬੰਦਾ ਪਰੇਸ਼ਾਨ ਹੋਏ ਦੁੱਧ ਲੈ ਕੇ ਕਿ ਜਾਂਦੇ ਆ ਦੁੱਧ ਲੈ ਕੇ ਗਏ ਪਰਿਵਾਰ ਚ ਦੋਹੇ ਜੀ ਹੈ ਮਤਲਬ ਬੇਟਾ ਇਹਨਾਂ ਦਾ ਬਾਹਰ ਵਾ ਹਾਂਜੀ ਬੇਟਾ ਬਾਹਰ ਵਾ ਇਹਨਾਂ ਦਾ ਤੇ ਦੋਹੇ ਜੀ ਰਹਿੰਦੇ ਉਥੇ ਸਿਰੇ ਸਟੇਸ਼ਨ ਮਾਰਨੇ ਇੱਕ ਮੀਮੋ ਦਿੱਤੀ ਕਿਲੋਮੀਟਰ ਨੰਬਰ 6 ਦੇ 16 17 ਲਾ ਕੇ ਕਾਨੂੰਨ ਫਾਟਕ ਦੇ ਕੋਲ ਇੱਕ ਬੰਦੇ ਦੀ ਰੇਲ ਦੇ ਥੱਲੇ ਆਉਨਾ ਮੌਤ ਹੋਈ ਆ ਅਸੀਂ ਮੌਕੇ ਤੇ ਆ ਕੇ ਵੇਖਿਆ ਵਾ ਤੇ ਉਹ ਟ੍ਰੇਨ ਦੇ ਥੱਲੇ ਆ ਕੇ ਉਹਦੀ ਸੇਦੀ ਖੋਪੜੀ ਜੀ ਬੁਰੀ ਦਾ ਕੁੱਟਲੀ ਹੋਈ ਸੀ ਕਿ ਜਿਹੜੇ ਘਰ ਵਾਲੇ ਵਾਰਸ ਵੀ ਆ ਗਏ ਨੇ ਜਿਨ੍ਹਾਂ ਦੱਸਿਆ ਕਿ ਜਿਹੜਾ 2-3 ਸਾਲ ਤੋਂ ਦਿਮਾਗੀ ਅਫਸਰ ਠੀ ਜਿਹੜਾ ਹਿਰਦਾ ਦਿਲਦਾ ਜਦੋਂ ਡੀਐਮਸੀ ਦੀ ਦਵਾਈ ਚੱਲਦੀ ਸੀ ਰਾਤ ਬਿਨਾਂ ਦੱਸੇ ਕਿਤੇ ਘਰੋਂ ਕਿਤੇ ਆ ਗਿਆ ਪਤਾ ਨਹੀਂ ਕਦੋਂ ਆਇਆ ਸੀ ਜਿਹੜੇ ਇਸੇ ਨੇ ਟੈਂਕ ਲਈ ਆ ਉਹਦੀ ਕਾਰਵਾਈ ਕਰ ਰਹੇ ਹਾਂ ਜੋ ਵੀ ਕਰ ਹਾਂਜੀ ਕੀ ਨਾਮ ਉਹਨਾਂ ਦਾ ਬਲਵਿੰਦਰ ਸਿੰਘ son of ਗਪਾਲ ਸਿੰਘ ਵਾਸੀ ਪਿੰਡ ਚੋਸੇਦਵਾ ਉਮਰ ਕਰੀਬ 58 ਸਾਲ ਆ ਆਪਣੇ ਪੰਜਾਬ ਪੁਲਿਸ ਚ ਮੁਲਾਜ਼ਮ ਹੀ ਤੇ ਠੀਕ ਨਾ ਹੋਣ ਕਰਕੇ ਇਹਨਾਂ ਨੇ ਐਡਵਾਂਸ ਵਲੰਟੀਅਰ ਜਿਹੜੀ ਆ ਆਪਣੀ ਲੜੀ ਭਾਪਨੀ ਲੜੀ ਹਾਂਜੀ ਰਿਟਾਇਰਮੈਂਟ ਲੜੀ ਫੈਮਲੀ ਆ ਗਈ ਉਹਨਾਂ ਦੀ ਫੈਮਲੀ ਪਹੁੰਚ ਗਈ ਆ ਤੇ ਉਹਨਾਂ ਨੇ ਕਿਹਾ ਵੀ ਉਹ ਦਵਾਈ ਖਾਂਦੇ ਜਿਹਦੇ ਕਰਕੇ ਫਤ ਨਹੀਂ ਲੱਗਾ ਉਹਨਾਂ ਘਰੋਂ ਘੋਟ ਆਏ ਆ ਤੇ ਜੋ ਵੀ ਕਾਰਵਾਈ ਅੱਗੇ ਆ ਉਹਨਾਂ ਦੇ ਦਿੱਤਾ